ช้าช้าช้า ไปไปไปไป เดี๋ยวดินมันสไลด์ลงมา ดินแม่งสไลด์ลงมาเป็นกองเลย ลงมาอีกแล้ว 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 ขึ้นเร็ว ขึ้นเร็ว
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਵਰਿੰਦਰ ਪੇਸ਼ ਹਾਂ ਜੀ Lahoria Vlog zero seven ਤੋਂ। ਦੋਸਤੋ, ਇੱਕ ਬਹੁਤ ਵੱਡੀ ਘਟਨਾ ਹੁਣੇ ਵਾਪਰੀ ਹੈ। Bangkok ਸ਼ਹਿਰ ਦੇ ਵਿੱਚ ਇੱਕ ਸੜਕ ਦੇਖਦੇ ਦੇਖਦੇ ਪੰਜਾਹ ਫੁੱਟ ਗਹਿਰੇ ਖੱਡੇ ਦੇ ਵਿੱਚ ਤਬਦੀਲ ਹੋ ਗਈ। ਪਹਿਲਾਂ ਤਾਂ ਤੁਹਾਨੂੰ ਇਹ ਵੀਡੀਓ ਦਿਖਾਉਂਦੇ ਆ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਆ ਇਹ ਸੜਕ ਸਕਿੰਟਾਂ ਦੇ ਵਿੱਚ ਇੱਕ ਕਿੱਡੇ ਵੱਡੇ ਖੱਡੇ ਦੇ ਵਿੱਚ ਤਬਦੀਲ ਹੋ ਗਈ। ਦੇਖੋ ਦੋਸਤੋ, ਵੀਡੀਓ ਦੇਖੋ। ਦੇਖੋ ਤੁਸੀਂ, ਸੜਕ ਪਹਿਲਾਂ ਆਮ ਨਾਰਮਲ ਸੀ ਤਾਂ ਮਿੰਟੋ ਮਿੰਟੀ ਸੜਕ ਸਾਰੀ ਧਰਤੀ ਦੇ ਵਿੱਚ ਧਸ ਗਈ। ਇਹ ਘੱਟੋ ਘੱਟ ਪੰਜਾਹ ਫੁੱਟ ਗਹਿਰਾ ਖੱਡਾ ਬਣ ਚੁੱਕਿਆ ਆ ਤੇ ਕੁਝ ਗੱਡੀਆਂ ਤਾਂ ਵਾਪਸ ਪਿੱਛੇ ਨੂੰ ਮੋੜ ਲਈਆਂ ਗਈਆਂ, ਪਰ ਇੱਕ ਗੱਡੀ ਉੱਥੇ ਰਹਿ ਗਈ। ਦੋਸਤੋ, ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਕਿਤੇ ਇਹ ਪਾਤਾਲ ਲੋਕ ਜਾਣ ਦੇ ਰਸਤੇ ਦੀ ਸ਼ੁਰੂਆਤ ਤਾਂ ਨਹੀਂ ਹੈਗੀ, ਪਰ ਉੱਥੋਂ ਦੇ ਗਵਰਨਰ ਦਾ ਕਹਿਣਾ ਹੈਗਾ ਕਿ ਇਹ ਸਭ ਇਹ ਕੰਸਟਰਕਸ਼ਨ ਦੇ ਕਾਰਨ ਹੋਇਆ ਹੈਗਾ। ਬਾਕੀ ਦੋਸਤੋ, ਕਿਤੇ ਇਦਾਂ ਤਾਂ ਨਹੀਂ ਕਿ ਸੱਚਾਈ ਸਾਡੇ ਤੋਂ ਛੁਪਾਈ ਜਾ ਰਹੀ ਆ। ਬਾਕੀ ਦੋਸਤੋ, ਇਸ ਵਾਰ ਤੁਹਾਡੀ ਕੀ ਰਾਏ ਆ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦਿਓ। ਅਗਲੀ ਵੀਡੀਓ ਵਿੱਚ ਮਿਲਾਂਗੇ, ਤਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।